ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸ਼ਿਸ਼ਰੇਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਮੱਝਾਂ ਵਿਖਾਉਣੀਆਂ, ਇੱਕ ਬੱਚੇ ਵਾਲੀ ਆ ਤੇ ਇੱਕ ਤੋਕੜ ਗੱਭਣ ਚੈੱਕ ਪਾਸ ਆ। ਤੇ ਬਾਕੀ ਇਹ ਆ ਵੀ ਚਲੋ ਦੋਵੇਂ ਸੂਈਆਂ ਵਾ, ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜੀ ਗੱਭਣ ਹੈ ਆਪਣੀ ਚੈੱਕ ਪਾਸ ਜ਼ਰੂਰ ਕਰਵਾ ਲਿਆ ਕਰੋ, ਪਰ ਤਸੱਲੀ ਆਪਣੀ ਜ਼ਰੂਰ ਇੱਥੋਂ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਜੀ, ਮਿਹਰਾਂ ਜੇ ਬਾਬੇ ਨਾਨਕ ਦੀਆਂ।
ਚਲੋ ਵਧੀਆ, ਮਿਹਰਾਂ ਹੀ ਚਾਹੀਦੀਆਂ ਜੀ।
ਹਾਂਜੀ ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਵੀਰ ਜੀ ਪ੍ਰਦੀਪ ਸਿੰਘ ਦੇ, ਸਨ ਆਫ ਸਰਦਾਰ ਬਲਦੇਵ ਸਿੰਘ, ਪਿੰਡ ਸ਼ਿਸ਼ਰੇਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ।
7710382375।
ਠੀਕ ਆ।
ਹਾਂਜੀ।
ਦੋ ਮੱਝਾਂ ਫਿਰ?
ਹਾਂ, ਦੋ ਹੀ ਜੇ ਵੀਰ ਜੀ।
ਇੱਕ ਤੋਕੜ ਗੱਭਣ ਤੇ ਇੱਕ ਉਤਰਾ ਹੈ ਨਾ?
ਇੱਕ ਤੋਕੜ ਗੱਭਣ ਜੇ ਤੇ ਇੱਕ ਬੱਚੇ ਵਾਲੀ ਜੀ।
ਚਲੋ ਪਹਿਲਾਂ ਤੋਕੜ ਗੱਭਣ ਵਿਖਾ ਦਈਏ ਫਿਰ।
ਹਾਂਜੀ।
ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹ ਵੀਰ ਜੀ 4.5 ਮਹੀਨਿਆਂ ਤੋਂ ਉੱਤੇ ਜੇ, 5 ਮਹੀਨਿਆਂ ਦੇ ਲਾਗੇ ਬੰਨੇ ਜੇ, ਕੋਈ 4.5 ਮਹੀਨੇ ਦੀ ਮੰਨ ਕੇ ਲਓ।
ਅੱਛਾ।
ਤੇ 4 ਕਿਲੋਆਂ ਤੋਂ ਦੁੱਧ ਦੇ ਥੱਲੇ ਵੱਧ ਜੇ ਤੇ ਚੋਂਦੇ ਇੱਕੋ ਟਾਈਮ ਦੇ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ।
ਹਾਂਜੀ।
ਇੱਕ ਟਾਈਮ ਜਿਹੜਾ ਕਹਿੰਦੇ ਕਿ ਚਵਾਈ ਕਰੀਦੀ ਆ।
ਹਾਂਜੀ।
ਤੇ 4 ਕਿਲੋ ਦੇ ਲਾਗੇ ਦੁੱਧ ਜਿਹੜਾ ਕਹਿੰਦੇ ਵੀ ਹੈਗਾ।
ਚੌਂ ਤੋਂ ਵੱਧ ਹੀ ਹੋਏਗਾ, ਘਟਦਾ ਨਹੀਂ। ਬਾਕੀ ਰਾਜੀ ਆ ਪੂਰੀ, ਪੁੜੇ ਵਾਲੀ ਆ ਬੱਚਾ।
ਤੇ ਥਣ ਇਹਦੇ ਇੱਕ ਵਾਰੀ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ, ਤੇ ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਹੈ।
ਵਾਹ ਪਰਮਾਤਮਾ ਤੇ ਪਤਾ ਕੋਈ ਗੱਲ ਨਹੀਂ ਇੱਥੇ।
ਤੇ ਆਹ ਹਵਾਨਾ ਵੀ ਇਹਦਾ ਦੇਖ ਸਕਦੇ ਜੀ।
ਸ਼ਾਮਾਂ ਨੂੰ ਆ ਪੂਰੀ ਬਣ ਜਾਂਦੀ ਚਵਾਈ, ਸ਼ਾਮਾਂ ਨੂੰ ਕਰ ਦੇ।
ਮੁੱਲ ਵੀਰ ਜੀ ਇਹਦਾ ਫਿਰ?
ਮੁੱਲ ਵੀਰ ਜੀ ਇਹ ਦੂਜੇ ਪਾਸੇ ਵਾਲੇ ਹਿਸਾਬ ਨਾਲ, ਫੰਡਰਾਂ ਦੇ ਹਿਸਾਬ ਨਾਲ ਹੀ ਦੇ ਦੇਣੀ ਆ।
ਅੱਛਾ।
ਲੋਕ ਤਾਂ ਅੱਜ ਕੱਲ੍ਹ 70 70 80 ਹਜ਼ਾਰ ਮੰਗਦੇ ਆ।
ਹਾਂਜੀ।
ਮੁੱਲ 60,000 ਆ, 55,000 ਦੀ ਦੇ ਦਾਂਗੇ।
ਅੱਛਾ, 55,000 ਦੀ ਦੇ ਦੋਗੇ।
ਹਾਂਜੀ।
ਚਲੋ ਬਾਕੀ ਮੌਕੇ ਤੇ ਹੋਰ ਹੋ ਜਾਊਗਾ।
ਉਹ 'ਚੋਂ ਕੋਈ ਛੋਟ ਛਾਟ ਥੋੜ੍ਹੀ ਬਹੁਤੀ ਕਰ ਦਾਂਗੇ।
ਠੀਕ ਹੈ।
ਬਾਕੀ ਇੱਥੇ ਆਪਣੀ ਵੀਰ ਜੀ ਕੋਈ ਚੋ ਕੇ ਖੜੇ, ਚੈੱਕ ਸਾਡੇ ਘਰ ਕਰਾ ਕੇ ਖੜੇ, ਆਪਣੇ ਘਰ ਦੀ ਗਰੰਟੀ ਆ। ਹੁਣ ਗਰਮੀ ਆ ਗਈ ਆ, ਗਰਮੀ 'ਚ ਕਿਸੇ ਦੇ ਘਰ ਜਾ ਕੇ ਮੁੜ ਕੇ ਤੁਹਾਨੂੰ ਪਤਾ ਨਾ ਕੋਈ ਸਾਂਭੇ।
ਅੱਛਾ। ਉੱਪਰ ਥੱਲੇ ਕੁਛ ਹੋ ਜਾਏ ਤੇ ਪਹਿਲਾਂ ਹੀ ਚੈੱਕ ਕਰਾਓ ਹਨਾ।
ਇੱਥੇ ਆਪਣੀ ਚੈੱਕ ਕਰਾ ਲਓ। ਹਾਂਜੀ।
ਠੀਕ ਹੈ। ਤੇ ਹੁਣ ਆ ਜਿਹੜੀ
ਇਹਦੇ ਮਗਰ ਵੀਰ ਜੀ ਕੱਟਾ ਜੇ, ਇਹਦੇ ਥੱਲੇ ਦੁੱਧ 6 ਕਿਲੋ ਦੇ, ਪੰਜਾਂ ਦੀ ਗਰੰਟੀ ਦੇਵਾਂਗੇ।
ਅੱਛਾ, ਆਹ ਵਾਲਾ ਕੱਟਾ ਜੀ।
ਉਹ ਕੱਟਾ ਜਿਹੜਾ ਕੱਟਾ ਵਿਖਾ ਦਿਓ। ਇਹਨੂੰ ਕੋਈ ਲਾ ਲੇ 5 ਮਹੀਨਿਆਂ ਦਾ, ਇਹਨੂੰ ਕੋਈ ਲਾ ਲੇ ਕੋਈ ਚੌਂ ਦਾ।
ਠੀਕ ਹੈ ਜੀ।
ਹਾਂਜੀ।
ਤੋਰ ਦੋ ਫਿਰ।
ਬਾਕੀ ਇਹ ਆ ਵੀ ਚਲੋ ਗਰਮੀਆਂ ਗਰਮੀਆਂ ਚਾਹ ਪਾਣੀ ਦਾ ਸਾਰ ਜੂ।
ਗਰਮੀਆਂ ਦੇ ਵਿੱਚ ਇਹ ਜਿਹੜਾ ਚਾਹ ਪਾਣੀ ਬਣਾਉਣਾ ਖਸਮਾਂ ਉਹਨਾਂ ਨੇ ਬਣਾਈ ਜਾਣਾ ਸਾਰੀਆਂ ਗਰਮੀਆਂ।
5-6 ਕਿਲੋ ਦੁੱਧ ਜਿਹੜਾ ਕਹਿੰਦੇ ਵੀ ਇਹਦੇ ਕੋਲ ਹੈਗਾ।
ਹਾਂਜੀ।
ਲੈ ਜਾਓ ਜੀ। ਹਵਾਨਾ ਇਹਦਾ ਵੀ ਦੇਖ ਸਕਦੇ ਆਪਾਂ ਲਾਗੇ ਤੋਂ,
ਹਵਾਨਾ ਵੀ ਸਾਰਾ ਪਛਾਣ ਨੂੰ ਬਣਾਉਂਦੀ ਹੈ।
ਤੇ ਇਹਦੇ ਵੀ ਥਣ ਦੇਖ ਸਕਦੇ ਜੇ ਲਾਗੇ ਤੋਂ। ਤੇ ਇਹਦਾ ਫਿਰ ਮੁੱਲ
ਮੁੱਲ ਇਹਦਾ ਵੀ ਵੀਰ ਜੀ ਇਹਦੇ ਜਿੰਨਾ ਹੀ ਹੈ, ਇੱਕੋ ਜਿੰਨਾ ਹੀ ਆ।
55,000।
ਜੇ ਕੋਈ ਜੋੜਾ ਹੀ ਲਊ ਤੇ ਲੱਖ ਪੂਰੇ ਦਾ, ਉਹਦੇ ਚੋਂ ਛੋਟ ਹੀ ਹੋਣੀ 100 200।
ਤੇ ਜੇ ਕੋਈ ਜੋੜਾ ਹੀ ਲੈ ਅੱਛਾ, ਲੱਖ ਪੂਰੇ ਦਾ ਜੋੜਾ।
ਹਾਂਜੀ ਹਾਂਜੀ, ਇਹ ਮੁੱਲ ਵੀਰ ਜੀ ਫੰਡਰਾਂ ਦਾ ਹੀ ਜੇ।
ਠੀਕ ਆ।
ਆ ਵੀ ਸਾਰੀਆਂ ਗਰਮੀਆਂ ਚ ਹੋ ਕੇ 50,000 ਦੀ, ਜਿੱਥੇ ਮਰਜ਼ੀ ਵੇਚ ਲਓ, 6-7 ਹਜ਼ਾਰ ਦਾ ਕੱਟਾ ਵੀ ਹੈਗਾ, ਕੱਟਾ ਵੀ ਹੈਗਾ, ਮਗਰ ਕੱਟਾ।
ਆ ਚਲੋ ਮਗਰ ਕੱਟਾ ਵੀ ਆ, ਪਲਿਆ ਪਲੋਸਾ ਕੱਟਾ ਆ ਮਗਰ। ਠੀਕ ਆ। ਇੱਕ ਹਿਸਾਬ ਦਾ ਇਹ ਆ ਵੀ ਚਲੋ
ਤੇ ਗਰਮੀਆਂ ਗਰਮੀਆਂ ਸਾਰੀਆਂ ਨੇ ਦੁੱਧ ਦੇਈ ਜਾਣਾ, ਇਹਦੇ 'ਚ ਕੋਈ ਘਾਟਾ ਨਹੀਂ।
ਇਹਨਾਂ ਦੇ ਘਾਟਾ ਨਹੀਂ ਆ ਕੋਈ।
ਆਹ ਗਾੜੀ ਫੇਰ ਗੱਭਣ ਆ, 5 ਮਹੀਨਿਆਂ ਤੋਂ ਥੋੜੇ ਦਿਨ ਘੱਟ ਆ, 4 ਕਿਲੋ ਦੁੱਧ ਵੀ ਹੈਗਾ।
ਹਾਂਜੀ ਹਾਂਜੀ,
ਇਹ ਤੇ ਫੰਡਰਾਂ ਦੇ ਹਿਸਾਬ ਹੀ ਹੈ ਮੁੱਲ।
ਠੀਕ ਹੈ ਜੀ। ਤੇ ਬਾਕੀ ਚਲੋ ਆਪਣੀ ਕੋਈ ਤਸੱਲੀ ਕਰਕੇ ਹਨਾ, ਤੇ ਆਪਣਾ ਵੇਖ ਚਾਖ ਕੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਪਸ਼ੂ ਖਰੀਦੇ ਜੀ।
ਹਾਂ, ਆਪਣੀ ਤਸੱਲੀ ਕਰਕੇ ਕੋਈ ਲਵੇ ਵੀ। ਹਾਂਜੀ ਹਾਂਜੀ।